ਜੈ ਬਾਬੇ ਦੀ ਸਾਰਿਆਂ ਨੂੰ। ਦੁਸਾਂਝ ਕਲਾਂ ਵਿਖੇ ਅ, ਪੰਜਵਾਂ ਵਿਸ਼ਾਲ ਚੌਂਕੀ ਭੰਡਾਰਾ। ਸੋ ਸੰਗਤਾਂ, ਜਿਹੜੇ ਪ੍ਰਬੰਧਕ ਕਮੇਟੀ ਮੈਂਬਰ ਹੈਗੇ, ਉਹ ਅੱਜ ਦੁਸਾਂਝ ਕਲਾਂ ਦੇ ਸੇਵਾਵਾਂ ਇਕੱਤਰਿਤ ਕਰਦੇ ਹੋਏ, ਅ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੰਜਵਾਂ ਵਿਸ਼ਾਲ ਚੌਂਕੀ ਤੇ ਭੰਡਾਰਾ ਹੈ, ਇਹ ਪੰਦਰਾਂ ਮਾਰਚ ਦਿਨ ਸ਼ਨੀਵਾਰ ਨੂੰ ਚੇਤ ਦੋ ਨੂੰ ਇਹ ਬੜੀ ਸ਼ਰਧਾ ਭਾਵਨਾ ਨਾਲ ਕਾਰਪੋਰੇਟ ਬੈਂਕ ਜਿਹੜੀ ਆ, ਪਿੰਡ ਸੁਸਾਇਟੀ ਬੈਂਕ ਜਿਹਨੂੰ ਕਹਿੰਦੇ ਆ, ਮੰਡਾਲੀ ਰੋਡ ਚੌਂਕ ਤੇ, ਉੱਥੇ ਜਿਹੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਤਾਜ ਨਗੀਨਾ ਤੇ ਕੇ ਕੁਲਦੀਪ ਕਲਾਕਾਰ ਜਿਹੜੇ ਉਹ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸੋ ਗੁਰੂ ਕਾ ਲੰਗਰ ਜਿਹੜਾ ਬਾਬਾ ਜੀ ਦਾ ਲੰਗਰ ਭੰਡਾਰਾ, ਉਹ ਅਤੁੱਟ ਵਰਤਾਇਆ ਜਾਵੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਪੰਦਰਾਂ ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮ ਪਿੰਡ ਦੁਸਾਂਝ ਕਲਾਂ ਵਿਖੇ ਪਹੁੰਚ ਕੇ ਬਾਬਾ ਜੀ ਦੀ ਮਹਿਮਾ ਦਾ ਤੇ ਬਾਬਾ ਜੀ ਦੇ ਦਰਸ਼ਨ ਦਾ, ਦਿਦਾਰੇ ਦਾ ਆਨੰਦ ਮਾਣਨ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਖੁੱਲ੍ਹੇ ਪੰਡਾਲ ਸਜਾਏ ਜਾਣਗੇ। ਬਾਬਾ ਜੀ ਦੀ ਜੋਤ ਜਿਹੜੀ ਆ, ਉਹਦੀ ਪਰਿਕਰਮਾ ਸਵੇਰੇ ਦਸ ਵਜੇ ਕੀਤੀ ਜਾਵੇਗੀ। ਸ਼ਾਮ ਨੂੰ ਛੇ ਵਜੇ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਜਾਵੇਗਾ ਤੇ ਸੱਤ ਵਜੇ ਚੌਂਕੀ ਜਿਹੜੀ ਉਹ ਆਰੰਭ ਕੀਤੀ ਜਾਵੇਗੀ। ਸੋ ਦੇਖ ਸਕਦੇ ਹੋ ਤੁਸੀਂ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਰਾਹੀਂ। ਸਾਰਿਆਂ ਨੂੰ ਜੈ ਬਾਬੇ ਦੀ, ਬਹੁਤ ਬਹੁਤ ਧੰਨਵਾਦ ਜੀ। ਜੈਕਾਰਾ ਪਾਉਣਾ ਹਰੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਦੁੱਧਾ ਧਾਰੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈ ਬਾਬੇ ਦੀ ਸਾਰਿਆਂ ਨੂੰ।